ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਣੇ ਫਾਰਮ 'ਚ ਝੋਟੀਆਂ ਹੋਣੀਆਂ ਬਹੁਤ ਬਹੁਤ ਚੰਗੀ ਕੁਆਲਿਟੀ ਨੇ, ਤੇ ਆਜੋ ਬਾਰ ਸਾਹਿਬ ਹੋਣਾ ਨਾਲ ਕਰਦੇ ਆ ਗੱਲ ਜੀ ਤੇ ਕੀ ਪ੍ਰਾਈਜ਼ ਇਹਨਾਂ ਦਾ। ਸਤਿ ਸ੍ਰੀ ਅਕਾਲ ਬਾਰ ਸਾਹਿਬ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਕੋਲ ਇੱਕ ਸਿੰਘ ਆਇਆ ਸੀ, ਆਂਦਾ ਸੀ ਵੀ ਫਤਿਹ ਬੁਲਾਇਆ ਕਰੋ।
ਹਾਂਜੀ ਹਾਂਜੀ
ਗੁਰੂ ਗੁਰੂ ਰਾਮਦਾਸ ਦੀ, ਗੁਰੂ ਬਾਬੇ ਦੀਪ ਸਿੰਘ ਦੀ ਬਹੁਤ ਫੁੱਲ ਕਿਰਪਾ ਵਾ, ਮਾਲ ਮਲਕੇ ਮਾਲਕ ਦੀ ਕਿਰਪਾ ਨਾਲ ਵੀ ਕੱਢਿਆ। ਡੇਢ ਬਾਪਾ ਭਾ ਲੈਣੇ ਆ।
ਹਾਂਜੀ ਹਾਂਜੀ।
ਜੇ ਬਾਜ਼ਾਰ ਮੰਦਾ ਵਾ ਤੇ ਮੰਦੇ ਵਾਲੇ ਹਿਸਾਬ ਨਾਲ ਲੈਣ ਤੇ ਮੰਦੇ ਵਾਲੇ ਹਿਸਾਬ ਨਾਲ ਹੀ ਵੇਚਣ ਦੇ, ਤੇ ਛੋਟੇ ਛੋਟੇ ਮੁੱਲ ਅੱਜ ਫੇਰ।
ਬਸ ਬਸ ਅੱਜ ਸੇਲ ਹੀ ਲਾਉਣੀ ਆ।
ਅੱਜ ਅੱਠ ਦੋ ਹੋਰ ਝੋਟੀਆਂ ਆਈਆਂ ਸੀ, ਦੋ ਵੇਗੀਆਂ ਵਾ, ਟੌਪ ਦੀਆਂ ਝੋਟੀਆਂ ਸੀ।
ਹਾਂਜੀ।
ਆਹ ਤੇ ਦੋਂਦੀਆਂ ਚੌਗੀਆਂ ਇਦਾਂ ਦੀਆਂ ਕੱਟੀਆਂ ਵੀ ਬਾਰਾਂ ਬਾਰਾਂ ਤੇਰਾਂ ਤੇਰਾਂ ਲੀਟਰ ਦੁੱਧ ਕੱਢਣ ਵਾਲੀਆਂ, ਤੇ ਰੇਟ ਉੱਡਦੀਆਂ ਵਾਲੇ ਸੇਲ ਹੀ ਬਾੜ ਸਾਹਿਬ।
ਬਸ ਠੀਕ ਹੈ ਜੀ, ਸੇਲ ਹੀ ਲਾਉਣੀ ਅੱਜ।
ਬਾੜ ਸਾਹਿਬ ਜੀ ਮੰਦਾ ਮੰਦਾ ਹੀ।
ਮੰਦਾ ਆ ਗਿਆ ਜੇ। ਜੱਗੀ ਜੱਗੀ ਅੱਗੇ ਆਂਦੇ ਆ,
ਪਿੰਡ ਪਿੰਡ ਆਪਣਾ ਮੱਤੇ ਵਾਲੇ ਜੇ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ।
ਜਦੋਂ ਆਂਦੇ ਜੱਗੀ ਇਦਾਂ ਆਂਦਾ ਵਾ, ਚੁੱਭਦਾ ਵਾ ਜੱਗੀ।
ਆਹ ਵੇਖੋ, ਆ ਆ ਇੱਕ ਵੇਖ,
ਹਾਂ ਨਹੀਂ ਮੰਦਾ, ਬਿਲਕੁਲ ਮੰਦਾ।
ਹਾਂ,
ਆ ਸੱਚਾਈ ਵਾਲੀ ਗੱਲ, ਦੋਂਦੀ ਕੱਟੀ ਆ, ਅੱਜ ਸੂਈ ਨੂੰ ਚਾਰ ਦਿਨ ਹੋਏ ਆ ਕੱਟੀ।
ਦੋਂਦੀ ਤੇ ਇਹਦੇ ਪਿੱਛੇ ਕੱਟੀ ਆ।
ਕੱਟੀ
ਤੇ ਆ ਵੇਖੋ।
ਇਹ ਕੱਟੀ ਕੋ ਬੋਲਾ, ਚਲੋ ਗੱਲ ਇਦਾਂ ਅੱਠ ਹੋਵੇ ਨੌ ਹੋਵੇ, ਜਿਹੜਾ ਸੱਚਾਈ ਵਾਲੀ ਗੱਲ ਉਹ ਦੱਸਣੀ ਆ।
ਹਾਂਜੀ ਹਾਂਜੀ।
ਤੇ ਵੇਖੋ ਕੀ ਚੀਜ਼ ਵਾ, ਤੇ ਬਾਕੀ ਮੁੱਲ ਵੇਖਿਓ ਤੁਸੀਂ, ਵੀ ਮੁੱਲ ਵੇਖਿਓ।
ਆ ਵੇਖੋ, ਪਿਓਰ ਦੋ ਦੰਦ ਤੇ ਕੱਟੀ ਵੇਖੋ ਕਿੰਨੀ ਜੰਪ ਵਾਲਾ।
ਇਹ ਉਹਦਾ ਲੋਡ ਹੀ ਪਾਉਣ ਲੱਗੇ ਬਾੜ ਸਾਹਿਬ, ਇਹ ਲੋਡ ਵਾਲੀ ਗੱਲ
ਹੈ ਲੋਟ ਵਾਲੀ ਗੱਲ ਹੀ, ਪਰ
ਹਾਂ,
ਆ।
ਮਈਆਂ ਜਿਸ ਤਰ੍ਹਾਂ ਲਈਆਂ ਫਿਰ ਤੁਰ ਕੇ, ਤੇ ਚੱਲ ਅੱਜ ਮੈਂ ਕਿਹਾ ਚੱਲ ਝੋਟੀਆਂ ਪਾ ਦਿੰਨੇ ਆ।
ਆ ਵੇਖੋ।
ਸੱਚਾਈ ਵਾਲੀ ਗੱਲ, ਅੱਠ ਤੋਂ ਨੌ ਕਿਲੋ ਬੋਲਾ ਹੋਊ ਕੱਟੀ ਕੋ, ਤੇ ਪਿਓਰ ਦੋ ਦੰਦ, ਤੇ ਸਰੀਰ ਇੱਕ ਵਾਰੀ ਵੇਖੋ ਜੱਗੀ
ਠੀਕ ਹੈ ਠੀਕ ਹੈ।
ਇੱਕ ਗੱਲ ਹੈ ਬਾੜ ਸਾਹਿਬ,
ਇਹਨੂੰ ਕਰ
ਇੱਧਰ ਵੇਖੋ, ਠੰਡੀਆਂ
ਉਹੋ ਜੀ ਗੱਲ ਨਹੀਂ।
ਧਾਰ ਦੇ ਜੱਗੀ, ਧਾਰ ਦੇ ਕੱਟੀ ਨੂੰ।
ਵੇਖੋ।
ਇਹ ਤੇ ਜਿਹੜਾ ਕੋਈ ਲੈ ਜਾਊਗਾ ਨਾ
ਇਧਰ ਆ ਪੁੱਤ,
ਪਹਿਲਾ ਸੂਆ ਤੇ ਝੋਟੀ ਵੇਖੋ ਠੰਡੀ।
ਠੰਡੀ ਸੀਲ ਫੁੱਲ।
ਬਾੜ ਸਾਹਿਬ, ਜੇ ਆਪਣੇ ਇੱਧਰ ਦੀਆਂ ਦੇਸੀ ਹੋਣ ਤੇ ਗਲਾਸਾਂ 'ਚ ਚੋਣੀਆਂ ਪੈਂਦੀਆਂ ਵਾ,
ਤੇ ਆ
ਹਾਂਜੀ, ਅੱਗ। ਹਾਂਜੀ,
ਪਰ ਇਹ ਕੱਟੀ ਨੂੰ ਅੱਜ ਚੌਥਾ ਦਿਨ ਸੂਈ ਨੂੰ ਆ, ਤੇ ਜਿੱਦਾਂ ਮਰਜ਼ੀ ਬਹਿ ਕੇ ਚੋ।
ਆ ਵੇਖੋ ਦੰਦ ਵਿਖਾ ਲਓ,
ਤੇ ਆਹ ਵੇਖੋ ਪਿਓਰ ਦੋ ਦੰਦ, ਆਹ ਵੇਖੋ ਪਿਓਰ ਦੋਂਦੀ ਹੈ।
ਆ ਵੇਖੋ ਪਿਓਰ ਦੋ। ਹਾਂਜੀ ਹਾਂਜੀ ਹਾਂਜੀ, ਜਾਣ ਦੋ।
ਦੋਂਦੀ ਆ,
ਇਹ ਅਗਲੇ ਸਾਲ ਨੂੰ ਸੋਨਾ ਵਾ, ਦੋ ਢਾਈ ਲੱਖ ਦੀ ਝੋਟੀ ਆ।
ਹਾਂਜੀ ਹਾਂਜੀ,
ਆ ਚੰਗੇ ਚੰਗਾ ਮਤਲਬ ਕਿ ਸੀਮਨ ਦੀ ਕੱਟੀ ਆ।
ਹੀਰਾ ਵਾ ਕੱਟੀ ਹੀਰਾ।
ਵੇਖੋ ਇਹ ਇਹ ਚੰਗੇ ਸੀਮਨ ਦੀਆਂ ਨਿਸ਼ਾਨੀਆਂ ਵਾ ਜਿਹੜੀਆਂ ਇਸ ਤਰ੍ਹਾਂ ਵਾ ਜਿਹੜੀਆਂ।
ਬਸ ਜੀ ਬਸ। ਇੱਧਰ ਥਾਣ ਵੇਖੋ ਤੁਸੀਂ ਤੇ ਲੇਵਾ ਤੇ ਵੇਖੋ।
ਚਵਾਈ ਵੀ ਬਹੁਤ ਚੰਗੀ, ਤੇ ਚਵਾਈ ਵੀ ਬਹੁਤ ਚੰਗੀ।
ਠੀਕ ਹੈ ਜੀ। ਤੇ ਸਿੰਗਲ ਹੱਡੀ।
ਕਰ ਦਈਏ ਮੁੱਲ ਉੱਡਦੀਆਂ ਵਾਲੇ,
ਬਸ ਉੱਡਦੀਆਂ ਦਾ ਕੰਮ ਕਰਨਾ ਆਪਾਂ।
ਮੁੱਲ ਡੇਢ, ਸਮਾਨ ਤੇ ਡੇਢ ਦਾ ਵਾ, ਬਸ ਹਾਂ ਜਾਂ ਨਾ ਵਿੱਚੋਂ ਇੱਕ ਸੌ ਦਾ ਨੋਟ ਛੋੜਨਾ, ਇੱਕ ਤੀਹ ਦੀ
ਹਾਂਜੀ ਹਾਂਜੀ ਹਾਂਜੀ, ਬਸ
ਮੰਦਾ ਮੰਦਾ ਆ ਗਿਆ ਜੀ ਬਾੜ
ਬਸ ਮੰਦਾ, ਇੱਕ ਤੀਹ ਦੀ ਹਾਂ,
ਆ ਗਏ ਜੇ ਮੰਦਾ।
ਸਾਹਿਬ, ਮੰਦਾ ਆ ਗਿਆ ਜੀ
ਇੱਕ ਤੀਹ ਦੀ ਹਾਂ ਬਸ।
ਠੀਕ ਹੈ ਜੀ।
ਮੰਦਾ।
ਭਟਾਵੇ ਨਾ ਕੋਈ ਭੈਣ ਭਰਾ, ਇਹ ਨਾ ਆਖੇ ਕੱਟੀ ਡੂੜ ਦੀ ਜੇ,
ਹਾਂ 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 ਹਾਂ
ਆ ਵੇਖੋ,
ਵੀ ਕੱਟੀ ਡੂੜ ਦੀ ਜੇ।
ਆ ਦੂਜਾ ਨੰਬਰ
ਇਹਦੀਆਂ ਦੇ ਕਿਆ ਬਾਤਾਂ ਝੋਟੀ ਹੱਟ ਕਰਮ ਵਾਲੀ, ਬਹੁਤ ਝੋਟੀ ਚੰਗੀ। ਇਹ ਵੀ ਦੋਂਦੀ, ਇਹ ਵੀ ਦੋਂਦੀ,
ਇਹ ਵੀ ਪਹਿਲਾਂ ਦੋਂਦੀ ਕੱਟੀ।
ਪਹਿਲਾਂ ਦੋਂਦੀ ਕੱਟੀ ਵਿਖਾਲਦਾ, ਇਹ ਵੀ ਦੰਦ ਵਿਖਾ।
ਇਹ ਵੀ ਦੋਂਦੀ। ਇਹ ਦੇਖੋ ਦੁੱਧ ਉੱਥੇ ਬਾਰ ਸਾਹਿਬ ਚੌਦਾਂ ਲੀਟਰ ਚੋ ਕੇ ਆਂਦਾ ਸੀ, ਪਰ ਘਟ ਗਈ ਐ ਵੇਲੇ ਝੋਟੀ ਕੋ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਲੀਟਰ ਦੁੱਧ ਆ ਵੇਲੇ।
ਹਾਂਜੀ, ਠੀਕ ਹੈ ਜੀ, ਕੋਈ ਨਹੀਂ।
ਠੀਕ ਹੈ।
ਇੱਕ ਗੱਲ ਹੈ ਵੀ ਸਿੰਗ ਕੁਆਲਿਟੀ ਦੀਆਂ ਕੱਟੀਆਂ ਚੰਗੀਆਂ,
ਥਾਣ ਵੇਖੋ ਕਿਸ ਤਰ੍ਹਾਂ ਦਾ
ਥਣ ਤੇ ਆ ਵੇਖੋ
ਕੱਟੀਆਂ ਚੰਗੀਆਂ। ਆ ਵੇਖ, ਆ ਚਿਹਰਾ ਵਿਖਾਓ ਇਹਦਾ, ਮਤਲਬ ਐ
ਥਾਣ ਤੇ
ਇੱਧਰ ਜਾਣ
ਪਿਓਰ
ਖੂਬਸੂਰਤੀ ਕਿੱਡੀ ਆ।
ਦੋ,
ਦੋਂਦੀ ਇਹ ਵੀ,
ਹਾਂ, ਪਿਓਰ ਦੋਂਦੀ।
ਇਹ ਵੀ ਪਿਓਰ ਦੋਂਦੀ ਹੈ।
ਪਿਓਰ ਦੋਂਦੀ ਇਹ ਵੀ, ਇਹ ਨਹੀਂ ਵੀ ਕਹਿ ਦੇਣਾ ਦੋਂਦੀ ਮੁੜ ਕੇ ਹੋਵੇ ਨਾ।
ਆ ਵੇਖੋ, ਇਹ ਨਹੀਂ
ਆ ਵੇਖੋ ਆ ਦੋਂਦੀ ਜੇ ਪਿਓਰ।
ਇਹ ਆ ਵੇਖੋ, ਆ ਵੇਖੋ,
ਸਹੀ ਗੱਲ, ਠੀਕ ਗੱਲ।
ਪਿਓਰ ਦੋਂਦੀ।
ਤਿੰਨ ਕੰਨੀਆਂ ਉਧਰ ਤੇ ਤਿੰਨ ਉਧਰ।
ਹਾਂ,
ਹਾਂਜੀ ਹਾਂਜੀ
ਆ
ਦੋਂਦੀ ਪਿਓਰ। ਐ ਕਿ ਦੋਂਦੀਆਂ ਕੱਟੀਆਂ ਲੈਂਦੀਆਂ ਵਾ।
ਇਹ ਵੀ ਉੜਦੀਆਂ ਵਾਲਾ ਹੀ ਕਰ ਦਈਏ ਮੁੱਲ ਗਾਂ।
ਹਾਂਜੀ,
ਮੁੱਲ ਇਹਦਾ ਵੀ ਡੇਢ, ਇੱਕ ਇੱਕ ਚਾਲੀ, ਇੱਕ ਚੌਂਤੀ ਦੀ, ਸੌ ਦਾ ਨੋਟ ਇੱਕ ਛੋੜ ਹੋਊ ਬਸ।
ਹੈਗੀ ਡੇਢ ਦੀ ਆ। ਹਾਂ, ਇੱਕ ਚੌਂਤੀ ਦੀ। ਠੀਕ ਹੈ ਜੀ,
ਕੋਈ ਜ਼ਿਆਦਾ ਸੱਜਣ ਆ ਜਾਊਗਾ ਨਾ ਭੈਣ ਭਰਾ ਦੇ ਪੰਜ ਸੌ ਛੱਡ ਦਾਂਗੇ।
ਠੀਕ ਹੈ, ਕੋਈ ਨਹੀਂ ਕਰਦਾ।
ਮੰਦਾ ਆ ਗਿਆ ਜੇ, ਮੰਦਾ ਮੰਦਾ ਬਾੜ ਸਾਹਿਬ, ਮੰਦਾ ਮੰਦਾ,
ਵੇਖ ਲਓ, ਇਹੋ ਜਿਹੀਆਂ ਝੋਟੀਆਂ ਇੱਕ ਸੱਠ ਸੱਠ ਦੀਆਂ ਵੇਚਦੀਆਂ ਰਹੀਆਂ, ਵੇਖੋ ਵੀ ਇੱਕ ਸੱਠ ਸੱਠ ਦੀਆਂ ਵੇਚਦੀਆਂ ਰਹੀਆਂ ਕੱਟੀਆਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਕੱਟੀ ਦੁੱਧ ਕਰੂ ਪੰਦਰਾਂ ਕਿਲੋ।
ਬਿਲਕੁਲ ਮੰਦਾ ਝੋਟੀਆਂ, ਰੇਟ ਪਾ ਦੇਣਾ।
ਤੇ ਆਹ ਵੇਖੋ ਚਾਰ ਦੰਦ, ਇਹਨੂੰ ਵੀ ਸੂਈ ਨੂੰ ਅੱਜ ਮਤਲਬ ਕਿ ਚੌਥਾ ਦਿਨ ਵਾ, ਬੋਲਾ ਹੀ ਦਸ ਲੀਟਰ ਕੱਟੀ ਕੋਆ।
ਹਾਂਜੀ, ਬੋਲਾ ਹੀ ਦਸ ਕਿਲੋ। ਇਹਦੇ ਪਿੱਛੇ ਕੀ ਆ?
ਸਰੀਰ ਵੇਖੋ ਕੱਟੀ ਦਾ, ਵੀ ਸਰੀਰ
ਕੱਟੀਆਂ ਵੀ ਸਿਰੇ ਦੀਆਂ ਵਾ,
ਆ ਧਿਆਨ ਨਾਲ, ਧਿਆਨ ਨਾਲ।
ਵੇਖੋ ਕੱਟੀ ਦਾ ਕਿਸ ਤਰ੍ਹਾਂ ਦਾ ਵੇਖੋ। ਵੀ ਸਰੀਰ ਪਹਿਲਾਂ ਵੇਖੋ, ਥੋੜੀ ਜਿਹੀ ਭਾਲ ਭੁਲ ਬਾਦੀ ਬੂਦੀ ਪੈ ਗਈ ਮਾੜੀ ਜੀ
ਤੇ ਇਹਦੀ ਕੱਟੀ ਪਿੱਛੇ ਇੱਧਰ
ਇਹਦੇ ਕੱਟੀ।
ਇਹ ਵੀ ਕੱਟੀਆਂ ਐ, ਪਰਵਾਹ ਕੋਈ ਨਹੀਂ।
ਤੇ ਵੇਖ ਆ ਵਾ ਅਸਲ 'ਚ ਸੀਮਨ ਦਾ ਚੰਗੇ ਦਾ ਕੰਮ ਆ, ਵੇਖੋ ਧਾਰਾਂ ਲੈਂਦੀ।
ਆ। ਹਾਂਜੀ ਹਾਂਜੀ, ਬਸ
ਇਹੋ ਜਿਹੀਆਂ ਦਾ ਬੱਚਾ ਬੱਚਾ ਮਰ ਜੇ ਪ੍ਰਵਾਹ ਕੋਈ ਨਹੀਂ, ਇਦਾਂ ਕੱਟੀਆਂ
ਜਾਣ ਦੋ, ਜਾਣ ਦੇ ਜੱਗੀ ਨੂੰ।
ਐਡਾ ਐਡਾ ਮੋਟਾ ਥਾਣਿਆ ਬਾੜ ਸਾਹਿਬ, ਚੋਣ ਵੀ ਚੰਗੀ ਕੱਟੀ ਆ।
ਉਂਗਲ ਉਂਗਲ ਜਿੱਡੀ ਮੋਟੀ ਧਾਰ ਆ। ਹਾਂ,
ਸਰੀਰ ਵਿਖਾ ਲਓ ਕਿੰਨਾ ਕੱਟੀ ਨੂੰ ਐ, ਇੱਧਰ ਵਿਖਾ ਲਓ,
ਸਰੀਰ ਵਿਖਾ ਲਓ ਕੱਟੀ। ਇਹ ਤੇ ਅਸਲ 'ਚ ਅੱਜ ਮੰਦੇ ਦੀਆਂ ਨਿਸ਼ਾਨੀਆਂ
ਆ ਵੇਖੋ,
ਐ ਵਿਖਾ ਲਓ।
ਵਾ, ਅੱਗੇ ਮਹਿੰਗੀਆਂ ਲਈਆਂ ਸੀ ਤੇ ਇੱਕ ਸੱਠ ਸੱਠ ਦੀਆਂ ਮੇਰੇ ਨਾਲ ਦੀਆਂ ਵੇਚੀਆਂ, ਪਰ ਅੱਜ ਜੇ ਉੱਥੋਂ ਚਲੋ ਤੇਜ਼ ਮਿਲਿਆ ਤੇ ਤੇਜ਼, ਜੇ ਭਾਜ ਮਿਲ ਗਿਆ ਭਾਜ, ਕਿਉਂਕਿ ਆਪਣਾ ਸੂਲ ਵਾ ਪੰਜ ਤੋਂ ਛੇ ਹਜ਼ਾਰ ਮੁਨਾਫਾ ਲੈਣਾ, ਤੇ ਤਿੰਨ ਲੈ ਲਿਆ, ਚਾਰ ਲੈ ਲਿਆ, ਪੰਜ ਲੈ ਲਿਆ,
ਵੇਚੀਆਂ ਵੇਚੀਆਂ ਬਸ। ਹਾਂਜੀ
ਐ ਕੀ ਭਾਜ ਕੱਟੀਆਂ, ਮੰਦਾ ਹੀ ਕਰ ਦੇਣਾ ਫੁੱਲ ਰੇਟ।
ਦੇ ਦਈਏ ਘਲਾ ਦਈਏ ਫਿਰ ਜਿਹੜਾ ਭੈਣ ਭਰਾ ਲੈ ਜੂ ਯਾਦ ਕਰੂ।
ਹਾਂਜੀ,
ਡਿਊਡ ਇੱਕ ਪੈਂਤੀ ਦੀ,
ਬਸ ਤੀਹ ਦੀ, ਤੀਹ ਦੀ ਆਂਦੀ।
ਤੀਹ ਦੀ, ਤੀਹ ਦੀ ਦੇ ਦਾਂਗੇ ਬਸ।
ਯਾਰ ਹੋਰ ਛੋੜ ਕਰ ਦਾਂਗੇ,
ਲਓ ਜੀ,
ਯਾਰ ਨਹੀਂ, ਜ਼ਿਆਦਾ ਨਾ ਕਰ, ਜ਼ਿਆਦਾ ਨਾ ਕਰ।
ਨਹੀਂ ਕਰਦਾ ਕੋਈ ਮੰਦਾ ਕਹਿੰਦੇ, ਮੰਦਾ ਬਿਲਕੁਲ ਮੰਦਾ ਮੰਦਾ।
ਹਾਂ ਜੱਗੀ ਜੱਗੀ ਦਲੇਰ ਹੋ ਗਿਆ ਜੱਗੀ ਅੱਜ।
ਆਹ ਵੇਖੋ ਪਹਿਲਾ ਸੂਆ, ਇਹਨੂੰ ਵੀ ਸੂਈ ਨੂੰ ਚਾਰ ਦਿਨ, ਨੌ ਤੋਂ ਦਸ ਕਿਲੋ ਦੁੱਧ, ਨੌ ਲੀਟਰ ਨਾ ਕੋਈ ਲੈ ਜਾ, ਧਾਰ ਵੀ ਨਾ ਕੱਟੀ ਦੀ ਮਾਰੇ, ਆਪੇ ਧਾਰ ਵੀ ਨਾ ਮਾਰੇ।
ਆ ਵੇਖੋ, ਠੀਕ ਹੈ,
ਅੱਜ ਚੌਥੇ ਤੋਂ ਪੰਜਵਾਂ ਦਿਨ ਸੂਈ।
ਬਾੜ ਸਾਹਿਬ, ਕੱਟੀਆਂ ਜਿਆਦੀਆਂ ਚੰਗੀਆਂ ਵਾ,
ਵੇਖੋ।
ਇਹ ਨਾ ਆ ਜਿਹੜਾ ਬੰਦਾ ਵੀਡੀਓ ਵੇਖ ਗਿਆ ਕਿਤੇ ਉਹ ਮੈਂ ਨਾ ਲਊਗਾ, ਕਿਉਂਕਿ ਮਈਆਂ ਭਾਜ,
ਠੀਕ ਹੈ ਜੀ, ਠੀਕ। ਹਾਂਜੀ ਹਾਂਜੀ,
ਮਈਆਂ ਲਈਆਂ ਨਹੀਂ ਜਾਣੀਆਂ ਕਿਸੇ ਕੋ, ਮੈਨੂੰ ਪਤਾ ਜਿੰਨੇ ਰੇਟ ਜਾਇਜ਼ ਮੁੱਲ, ਬਿਲਕੁਲ ਉੜਦੀਆਂ ਵਾਲੇ ਮੁੱਲ ਆ
ਹਾਂ, ਕਿਉਂਕਿ ਭਾਅ ਬੜਾ ਚੰਗਾ
ਲੈ ਜੱਗੀ ਇੱਧਰ ਵੇਖੋ,
ਕੱਟੀਆਂ ਦੇ ਸਾਰੀਆਂ।
ਜੱਗੀ ਦੇ ਮਤਲਬ ਕਿ ਸਾਰੀਆਂ ਮਈਆਂ, ਪਤਾ ਨਹੀਂ ਕੀ ਚੱਕਰ ਵਾ ਜੱਗੀ ਦੇ,
ਸਾਰੀਆਂ ਥੱਲੇ ਪਈ ਜਾਂਦਾ ਤੇ।
ਬਾੜ ਸਾਹਿਬ
ਆ ਵੇਖੋ
ਪਰ ਬਾੜ ਸਾਹਿਬ ਇਹ ਇਹ ਆ ਮਤਲਬ ਕਿ ਚੰਗੇ ਸੀਮਨ ਦਾ ਤੇ
ਸੀਲ ਠੰਡੀਆਂ,
ਸੀਮਨ। ਹਾਂਜੀ,
ਨਸਲ ਦਾ ਫਰਕ,
ਹਾਂ ਚੰਗੀਆਂ,
ਲਿਆਂ
ਨਸਲ ਚੰਗੀ ਆ।
ਵੇਖੋ ਕੱਟੀਆਂ
ਇਹ ਮਟੀਲੀ ਦੀ ਆ, ਰਾਜਸਥਾਨ ਦੀ ਆ ਕੱਟੀ, ਰਾਜਸਥਾਨ ਦੀ ਆ ਕੱਟੀ।
ਆ
ਆ ਵੇਖੋ ਕੀ ਚੀਜ਼ ਵਾ, ਵੇਖੋ ਜਿੱਦਣ ਪੀਕ ਤੇ ਪੂਰੇ ਦੁੱਧ ਤੇ ਆਈ ਕੱਟੀ, ਤੇਰਾਂ ਚੌਦਾਂ ਲੀਟਰ ਦੁੱਧ ਸ਼ੈਂਕ ਭਰ ਦੇ ਇਹਦੇ ਕੱਟਾ
ਇਹਦਾ ਪਿੱਛੇ ਕੀ ਕੱਟਾ ਜੇ ਇਹਦਾ? ਠੀਕ ਠੀਕ, ਜਵਾਕ ਨਹੀਂ ਗਾੜੀ ਬੱਦੇ।
ਕਰ ਦਈਏ ਉੜਦੀਆਂ ਵਾਲਾ ਹੀ।
ਹਾਂਜੀ ਹਾਂਜੀ,
ਜਿਹੜਾ ਆ ਜਾਊਗਾ।
ਇੱਕ ਪੈਂਤੀ, ਇੱਕ ਤੀਹ, ਇੱਕ ਵੀਹ ਦੀ, ਇੱਕ ਵੀਹ ਦੀ ਜਾਣ ਦੋ,
ਬਸ ਇੱਕ ਵੀਹ ਦੀ।
ਇੱਕ ਵੀਹ ਦੀ ਬਾੜ ਸਾਹਿਬ, ਜਿਹੜਾ ਸਵੇਰੇ ਆ ਗਿਆ ਨਾ
ਜਾਣ ਦੋ, ਇੱਕ ਵੀਹ ਦੀ ਬਸ। ਹਾਂ
ਹਾਂਜੀ,
ਉਹ ਮਤਲਬ ਵੀ ਤੋਹਫੇ ਮਿਲ ਜਾਣੇ ਆ।
ਆ ਆ ਇਹ ਜੇ ਬੰਦੇ ਦੀਆਂ
ਠੀਕ ਹੈ ਜੀ।
ਹਾਂ, ਤੋਹਫੇ ਮੁੜ ਕੇ ਨਾ ਜਾਊਗਾ।
ਨਿਸ਼ਾਨੀਆਂ। ਆ ਜੋ ਆ ਝੋਟੀ ਕੋ ਗਿਆਰਾਂ ਲੀਟਰ ਦੁੱਧ ਵਾ ਤੇ ਚੋਣ ਆ ਗੂਠੇ ਨਾਲੋਂ ਮੋਟੀਆਂ ਦੀ ਕਰ ਜਗੀ, ਗੂਠੇ ਨਾਲੋਂ ਮੋਟੀ ਚੋਣ ਵਾ।
ਵੇਖੋ ਪਛਾਣ ਤੱਕ ਲੇਵਾ ਵਾ। ਠੀਕ ਹੈ ਜੀ, ਇਹਨੂੰ ਲੈ ਆਓ ਜੱਗੀ ਜੀ।
ਅੱਜ ਪਤਾ ਨਹੀਂ, ਮਤਲਬ ਰੇਟ ਜਾਇਜ਼ ਆ ਬਿਲਕੁਲ।
ਦੇਵਾਂਗੇ ਦੋ ਦੋ ਟਾਈਮ ਚਵਾ ਕੇ, ਜਿਹੜਾ
ਠੀਕ ਹੈ।
ਹਾਂ ਹਾਂ,
ਕੋਈ ਭੈਣ ਭਰਾ ਜੇ ਜਿਹਨੇ ਅੱਗੇ ਖੜੀ ਆ ਮੈਂ ਉਹ ਨਾ ਭਾਵੇਂ ਚਵਾਵੇ। ਆ ਹੁਣ ਸਾਡੇ ਗਾਹਕ ਵੇਚਦੇ ਮਈਆਂ ਛੇ ਸੱਤ ਲੈ ਗਏ, ਉਹਨਾਂ ਨੂੰ ਧਾਰ ਵੀ ਨਹੀਂ ਆਪਾਂ ਮਾਰਨ ਦਿੰਦੇ ਕਿਉਂਕਿ ਆਪਣੀ ਗਰੰਟੀ।
ਆ ਪਿੱਛੇ ਤੱਕ ਲੇਵਾ ਇੱਧਰ ਵੇਖੋ।
ਦੇਖੋ ਬਹੁਤ ਜ਼ਿਆਦਾ ਚੱਡੇ ਦੀ
ਬਹੁਤ ਕੱਟੀ ਸਾਹਿਬ
ਜਾਨ ਜੱਗੀ ਜਾਨ।
ਚੜਾਈ ਬੜੀ ਇਹਦੀ, ਪਤਾ ਗੱਲ ਕੀ ਆ?
ਅੱਜ ਤਾਂ
ਸਭ ਤੋਂ ਵੱਡੀ ਗੱਲ ਜੇ ਆ ਆ ਆ ਜੇ ਚੜਾਈ ਦਾ ਮੁੱਲ, ਇਹਨੇ ਦੁੱਧ ਕੱਢਣਾ।
ਐਂਡ ਤੇ ਪੀਸ ਵੇਖੋ। ਆ ਵੇਖੋ।
ਵੇਖੋ ਕਿੰਨਾ ਚੌੜਾ ਵੇ, ਆਹ ਹਾਂ ਗਿੱਠ ਚੌੜਾ ਚੱਡਾ ਵਾ।
ਹਾਂਜੀ ਹਾਂਜੀ, ਆ ਸਹੀ ਗੱਲ ਜੀ।
ਤੇ ਜਿੱਦਣ ਦੁੱਧ ਤੇ ਆ ਗਈ ਉਦਣ ਹੋਰ ਹੋ ਜੂ।
ਹਾਂਜੀ ਹਾਂਜੀ। ਤੇ ਇਹਦਾ
ਚੱਲਣ ਦੀਏ ਇੱਕ ਤੀਹ, ਇੱਕ ਪੱਚੀ, ਇੱਕ ਬਾਈ ਦੀ ਬਸ ਇਹੋ ਸੇਲ
ਇੱਕ ਲੱਖ ਬਾਈ ਦੀ। ਬਸ ਇੱਕ ਝੋਟੀ ਵੱਡੀ ਵਿਖਾ ਦਈਏ
ਹਜ਼ਾਰ ਹੋਰ ਕਰਦਾ।
ਸੇਲ। ਇੱਕ ਇੱਕ ਵੱਡੀ ਝੋਟੀ ਆ, ਉਹਦੀ ਉਹਦੀ ਗਰੰਟੀ ਆ ਅਠਾਰਾਂ ਲੀਟਰ ਦੀ।
ਜਿਹਨੇ ਲੈਣੀ ਆ। ਹਾਂ, ਵਿਖਾ ਦਈਏ, ਆ ਜਾਓ ਅੱਗੇ। ਅਠਾਰਾਂ ਲੀਟਰ ਦੀ।
ਪਰ ਅੱਜ ਅੱਜ ਝੋਟੀ ਕੋ ਅੱਜ ਇਸ ਵਕਤ ਦੁੱਧ ਆ ਬੋਲਾ ਹੀ, ਮਤਲਬ ਕੀ ਗੱਲ ਇਦਾਂ ਵੀ ਬਾਰਾਂ,
ਇਹ ਪਹਿਲੀ ਗੱਲ ਮੈਂ ਵਿਖਾਉਣੀ ਨਹੀਂ,
ਕਿੰਨਾ ਦੂਜਾ ਸੂਆ ਜੀ?
ਇਹ ਪਰਸੋਂ ਦੀ ਸੂਈ ਤੇ ਛੇ ਦੰਦ ਦੂਜਾ ਸੂਆ।
ਦੂਜਾ ਸੂਆ।
ਜਿਆਦੀ ਚੰਗੀ ਆ, ਜਿਆਦੀ ਆ। ਵੇਖੋ ਵੱਟੀ ਫੁੱਲ
ਇਹਦੇ ਆ ਵੇਖੋ, ਮੈਂ ਲਾਗੇ ਨਿਗਾਹ ਲੱਗਦਾ ਤੇ
ਹਾਂਜੀ ਹਾਂਜੀ, ਆ
ਵੱਡੀ ਆ, ਵੱਡੀ
ਇਹ ਬੋਲਿਓ ਖਾਲੀ ਹੋਈ ਆ, ਬੋਲਿਓ ਖਾਲੀ। ਵੇਖੋ ਕਹਿੰਦਾ ਜਾਮਨ ਵਰਗਾ ਰੰਗ ਆ, ਮੈਂ ਇਹਦਾ ਜਾਮਨ ਵਰਗਾ।
ਵੇਖੋ।
ਹਾਂਜੀ ਹਾਂਜੀ, ਆ ਵੇਖੋ ਵੱਡੀ ਝੋਟੀ ਜੇ।
ਵੇਖੋ ਜਿੱਦਾਂ ਕਲਰ ਕੀਤਾ ਹੁੰਦਾ ਵਾ ਲੋਕ ਓਏ।
ਅਸਲ ਅਸਲ ਜਿਆਦੀ ਅਸਲ ਜਿਆਦੀ।
ਆ ਵੇਖੋ, ਜਾਨ ਤੋਂ ਜੱਗੀ ਜੀ, ਜਾਨ
ਆ ਵੇਖੋ, ਇੱਧਰ ਵਿਖਾ ਲਓ
ਇਹ ਆਹ ਕੱਟੀ ਆ ਇਹਦੀ,
ਕੱਟੀ ਆਓ ਜੀ।
ਕੱਟੀ
ਆ ਜੀ ਕੱਟੀ ਇਹਦੀ।
ਆਹ ਕੱਟੀ, ਆਹ ਕੱਟੀ ਆ। ਆਹ ਚੱਲ ਨਹੀਂ
ਬੱਚੇ, ਨਾੜੂ ਵਿਖਾ ਦੋ ਬਾੜ ਸਾਹਿਬ,
ਆਹ ਵੇਖੋ ਨਾੜੂ ਤੇ ਬੱਚਾ ਜੀ, ਅੱਜ ਤੀਜਾ ਦਿਨ ਸੂਈ ਨੂੰ ਆ।
ਤੇ ਇਹਦਾ ਮੁੱਲ ਫੋਨ ਤੇ ਹੋਊਗਾ?
ਇਹ ਬਾਈ ਸਾਹਿਬ ਜੀ, ਬਾੜ ਸਾਹਿਬ ਜੀ, ਗੱਲ ਇਦਾਂ ਵਾ ਵੀ ਕੱਟੀ ਆਈ ਆ ਅਠਾਰਾਂ ਲੀਟਰ ਦੁੱਧ ਤੇ, ਲੱਖ ਰੁਪਈਆ ਦਾ ਵੀਰ ਦਾ ਦੇਣਾ ਵਾ।
ਜਾਨ। ਹਾਂਜੀ ਹਾਂਜੀ,
ਉਹ ਆਂਦਾ ਵੀ ਤਾਇਆ ਜੇ ਮੇਰੀ ਭੈਂਸ ਅਠਾਰਾਂ ਲੀਟਰ ਦੁੱਧ ਨਿਕਾਲ ਦੇਗੀ ਤੇ ਲੱਖ ਰੁਪਈਆ ਦੇ ਦੇਣਾ, ਨਹੀਂ ਤੇ ਅਸੀਂ ਦੇਵਾਂਗੇ ਚਵਾ ਕੇ, ਦਸ ਦਿਨ ਝੋਟੀ ਰੋਕ ਲਾਂਗੇ।
ਬਸ। ਹਾਂਜੀ ਹਾਂਜੀ, ਠੀਕ
ਜੇ ਹੁਣ ਖੜਨੀ ਤੇ ਹੁਣ ਬਾਰਾਂ ਲੀਟਰਾਂ ਦੇ ਹਿਸਾਬ ਨਾਲ
ਆ ਨਾੜੂ
ਠੀਕ।
ਵੀ ਹੁਣ ਬਾਰਾਂ ਲੀਟਰਾਂ ਦੇ ਹਿਸਾਬ ਨਾਲ ਜੇ ਕਿਸੇ ਨੂੰ ਪਸੰਦ
ਵਿਖਾ ਦੋ ਬੱਚੇ ਦਾ ਬਾੜ ਸਾਹਿਬ,
ਆ
ਆਉਂਦੀ ਤੇ ਕੱਟੀ ਲੈ।
ਨਾੜੂ ਵਿਖਾ ਦੋ।
ਵੇਖੋ ਨਾੜੂ ਨਾਲ ਦੇ।
ਇਹ ਨਾ ਆਖੇ ਬੰਦਾ ਵੀ ਯਾਰ ਇਹ ਆ ਦਿੰਦੇ ਆ।
ਹਾਂਜੀ, ਚੱਲ ਜਾਣ ਜਾਣ ਜਾਣ।
ਜੇ ਅੱਜ ਕਿਸੇ ਨੇ ਝੋਟੀ ਖੜਨੀ ਤੇ ਅੱਜ ਬਾਰਾਂ ਲੀਟਰਾਂ ਦੇ ਹਿਸਾਬ ਨਾਲ ਝੋਟੀ ਦੇਵਾਂਗੇ। ਮੁੱਲ ਮੁੱਲ ਤੇ ਚੰਗੀ ਮੈਂ ਫੋਨ ਤੇ ਹੋਊ।
ਫੋਨ ਤੇ ਕਰ ਲੈ। ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਜੇ ਅਠਾਰਾਂ ਲੀਟਰ ਚਵਾ ਕੇ ਲੈਣਾ ਤੇ ਉਹ ਵੱਖਰੀ ਗੱਲ ਆ, ਉਹ ਕੋਈ ਸਾਈ ਪਾ ਦੇ। ਦਸ ਦਿਨਾਂ ਤੱਕ ਮੈਂ ਤਾਂ ਸਤਾਰਾਂ ਅਠਾਰਾਂ ਸੋਲਾਂ ਸਤਾਰਾਂ ਅਠਾਰਾਂ ਇੰਨਾ ਦੁੱਧ ਚੋਦਾਂਗੇ।
ਠੀਕ ਠੀਕ ਹੈ ਜੀ, ਠੀਕ।
ਬਸ ਇਹੋ ਹੀ ਡੰਗਰ ਜੇ। ਪਿੰਡ ਆਪਣਾ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਬਾਕੀ।